ਸੋ ਹਾਂਜੀ ਕਿਸਾਨ ਭਰਾਵੋ, ਤੁਹਾਡਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਆ ਜੀ। ਕਿਸਾਨ ਭਰਾਵੋ, ਅੱਜ ਆਪਾਂ ਜਿਹੜੀ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਉਹ ਬਹੁਤ ਹੀ ਵੱਡੀ ਸਮੱਸਿਆ, ਜਿਨ੍ਹਾਂ ਵੀਰਾਂ ਭਰਾਵਾਂ ਦਾ ਅਚਾਰ ਬਾਹਰ ਖੇਤਾਂ ਦੇ ਵਿੱਚ ਪਾਇਆ ਹੋਇਆ ਪਸ਼ੂਆਂ ਦੇ ਲਈ, ਤੇ ਉਹਨਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਜਿਹੜੀ ਅੱਜ ਕੱਲ੍ਹ ਆ ਰਹੀ ਆ ਪ੍ਰੋਬਲਮ, ਉਹ ਹੈਗੀ ਸੂਰਾਂ ਦੀ। ਤੇ ਸੂਰ ਪੱਟ ਕੇ ਸਾਰਾ ਖਰਾਬ ਕਰ ਦਿੰਦੇ ਆ, ਵਿੱਚ ਮਿੱਟੀ ਘੱਟਾ ਰਲਾ ਦਿੰਦੇ ਆ, ਸੋ ਅਚਾਰ ਖਰਾਬ ਹੋ ਜਾਂਦਾ। ਆਹ ਤੁਸੀਂ ਦੇਖ ਸਕਦੇ ਹੋ ਆਪਣੇ ਸਾਰੀਆਂ ਵੱਟਾਂ ਵੇਖੋ, ਇਹ ਸਾਰੇ ਸੂਰਾਂ ਦੀਆਂ ਪੱਟੀਆਂ ਹੋਈਆਂ। ਆਹ ਤੁਸੀਂ ਦੇਖ ਸਕਦੇ ਹੋ, ਇਹ ਤੋਂ ਲੰਘਦੇ ਟੱਪਦੇ ਇਹ ਪੱਟ ਦਿੰਦੇ ਆ, ਨਹੀਂ ਛੱਡਦੇ। ਆਲੂ ਵਾਲੇ ਭਰਾਵਾਂ ਨੂੰ ਬਹੁਤ ਵੱਡੀ ਪ੍ਰੋਬਲਮ ਹੈ ਇਹਨਾਂ ਦੀ। ਆਹ ਦੇਖੋ ਤੁਸੀਂ ਕਿਵੇਂ ਪੱਟੇ ਪਏ ਨਾਲ। ਸੋ ਅੱਜ ਆਪਾਂ ਤੁਹਾਨੂੰ ਉਹ ਚੀਜ਼ ਦਾ ਇੱਕ ਪੱਕਾ ਹੱਲ ਦੱਸਾਂਗੇ ਵੀ ਉਹਦਾ ਕੀ ਹੱਲ ਕਰ ਸਕਦੇ ਜਿਨ੍ਹਾਂ ਭਰਾਵਾਂ ਦਾ ਅਚਾਰ ਬਾਹਰ ਖੇਤਾਂ ਦੇ ਵਿੱਚ ਪਾਇਆ ਹੋਇਆ। ਜਿਵੇਂ ਤੁਸੀਂ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਉਹ ਭਰਾ ਦਾ ਅਚਾਰ ਪਾਇਆ ਹੋਇਆ ਸੀਗਾ ਇੱਥੇ ਬਾਹਰ ਖੇਤਾਂ ਦੇ ਵਿੱਚ, ਤੇ ਬਾਈ ਨੇ ਪਾਸੇ ਟੰਬੇ ਗੱਡ ਕੇ ਤੇ ਤਾਰ ਲਾਤੀ, ਪਰ ਇਹ ਕੋਈ ਹੱਲ ਨਾ ਹੋਇਆ ਪੱਕਾ। ਸੋ ਸੂਰਾਂ ਨੇ ਸਾਰਾ ਅਚਾਰ ਉੱਪਰ ਪੱਟ ਕੇ ਤੇ ਸਾਰਾ ਅਚਾਰ ਬਾਈ ਦਾ ਖਰਾਬ ਹੋ ਗਿਆ। ਵੇਖੋ ਕਿੰਨਾ ਵੀ ਇਹ ਤੇ ਖਰਚਾ ਕੀਤਾ ਤੇ ਭਰਾ ਨੇ ਪੱਠੇ ਵੀ ਨਹੀਂ ਬੀਜੇ ਹੋਣੇ ਵੀ ਅਚਾਰ ਪਾਇਆ ਹੋਇਆ। ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਵੀ ਸਾਰਾ ਅਚਾਰ ਕਿਵੇਂ ਖਰਾਬ ਕੀਤਾ ਪਿਆ, ਟੰਬੇ ਕੱਢ ਕੇ ਤਾਰ ਲਾਤੀ। ਇਹ ਕੋਈ ਪੱਕਾ ਹੱਲ ਨਹੀਂ ਬਈ, ਪੱਕਾ ਹੱਲ ਇਹਦਾ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ। ਸੋ ਸਾਰੇ ਭਰਾ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਓ, ਤਾਂ ਜੋ ਤੁਹਾਨੂੰ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਆਪਾਂ ਆਪਣੇ ਚੈਨਲ ਦੇ ਉੱਪਰ ਪਸ਼ੂਆਂ ਸੰਬੰਧੀ ਵੀ ਵੀਡੀਓ ਪਾਉਂਦੇ ਰਹਿੰਦੇ ਹਾਂ, ਖੇਤੀਬਾੜੀ ਸੰਬੰਧੀ। ਸੋ ਸਾਰੇ ਭਰਾ ਧਿਆਨ ਨਾਲ ਵੀਡੀਓ ਜ਼ਰੂਰ ਦੇਖੋ। ਆਹ ਦੇਖੋ ਕਿਸਾਨ ਭਰਾਵੋ, ਕਿਸੇ ਕਿਸਾਨ ਵੀਰ ਨੇ ਆਪਣੇ ਅਚਾਰ ਦੀ ਸਾਂਭ ਸੰਭਾਲ ਕਿੰਨੇ ਸੁਚੱਜੇ ਢੰਗ ਦੇ ਨਾਲ ਕੀਤੀ ਹੋਈ ਆ। ਸੋ ਜਦੋਂ ਆਪਾਂ ਇੰਨਾ ਖਰਚਾ ਕਰਕੇ ਅਚਾਰ ਪਾਉਂਦੇ ਆ ਤਾਂ ਆਹ ਕੋਈ ਬਾਹਲਾ ਵੱਡਾ ਕੰਮ ਨਹੀਂ, ਜੋ ਤੁਸੀਂ ਦੇਖ ਸਕਦੇ ਹੋ। ਬਾਈ ਨੇ ਪਾਸੇ ਪੱਥਰ ਦੇ ਖੰਭੇ ਗੱਡ ਕੇ ਤੇ ਉੱਪਰ ਜਾਲੀ ਲਾਈ ਹੋਈ ਆ। ਇਹਦੇ ਵਿੱਚ ਸੂਰ ਤਾਂ ਕੀ, ਕੋਈ ਵੀ ਜਾਨਵਰ ਨਹੀਂ ਲੰਘ ਸਕਦਾ। ਤੇ ਤੁਸੀਂ ਦੇਖੋ ਕਿੰਨੇ ਸੁਚੱਜੇ ਢੰਗ ਦੇ ਨਾਲ ਬਾਈ ਦਾ ਅਚਾਰ ਪਿਆ। ਸੋ ਬਹੁਤ ਇਲਾਕਿਆਂ ਦੇ ਵਿੱਚ ਇਹ ਬਹੁਤ ਜ਼ਿਆਦਾ ਪ੍ਰੋਬਲਮ ਆ ਜੀ ਸੂਰਾਂ ਦੀ, ਤੇ ਸੂਰ ਬਹੁਤ ਜ਼ਿਆਦਾ ਖਰਾਬੀ ਕਰ ਰਹੇ ਆ, ਜੰਗਲੀ ਸੂਰ। ਤੇ ਉਹਦਾ ਪੱਕਾ ਹੱਲ ਭਰਾਵੋ ਆ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਕੋਈ ਬਾਹਲਾ ਮਹਿੰਗਾ ਕੰਮ ਨਹੀਂ, ਸਸਤਾ ਹੀ ਕੰਮ ਆ। ਤੇ ਜਿੱਥੇ ਆਪਾਂ ਇੰਨਾ ਮਹਿੰਗਾ ਆਪਾਂ ਅਚਾਰ ਤੇ ਇੰਨਾ ਖਰਚਾ ਕਰ ਦਿੰਦੇ ਆ, ਤੇ ਉੱਥੇ ਕੋਈ ਬਾਹਲੀ ਵੱਡੀ ਚੀਜ਼ ਨਹੀਂ, ਇਹ ਵੀ ਜ਼ਰੂਰੀ ਆ। ਪਾਸੇ ਪੱਥਰ ਦੇ ਵੇਖੋ ਖੰਭੇ ਗੱਡ ਕੇ ਤੇ ਉੱਪਰ ਸਾਰੇ ਲੋਹੇ ਦੀ ਜਾਲੀ ਦੇ ਨਾਲ ਕੰਧ ਵਾਲਾ ਕੰਮ ਹੀ ਕੀਤਾ ਪਿਆ ਬਾਈ ਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਸੁਚੱਜੇ ਢੰਗ ਦੇ ਨਾਲ ਬਾਈ ਨੇ ਇਹ ਤਿਆਰ ਕੀਤਾ। ਉਹ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਆਪਣੇ ਅਚਾਰ ਖਰਾਬ ਨਾ ਕਰੋ, ਇਹਨਾਂ ਦਾ ਪੱਕਾ ਹੱਲ ਬਈ ਆਹੀ ਆ, ਨਾ ਤਾਂ ਕੋਈ ਪਸ਼ੂ ਆਵੇ, ਨਾ ਕੋਈ ਸੂਰ ਆਵੇ, ਨਾ ਕੁੱਤਾ ਬਿੱਲਾ ਵਿੱਚ ਵੜੇ ਅਚਾਰ ਦੇ, ਤੇ ਵਧੀਆ ਸੇਫ ਰਹਿੰਦਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜਿਵੇਂ ਖੇਤਾਂ ਦੇ ਵਿੱਚ ਜਿਹਨਾਂ ਭਰਾਵਾਂ ਦਾ ਪਾਇਆ ਵਾ, ਜਿਨ੍ਹਾਂ ਦਾ ਘਰਾਂ ਦੇ ਵਿੱਚ ਪਾਇਆ ਵਾ ਉਹ ਤਾਂ ਵੱਖਰੀ ਗੱਲ ਆ, ਪਰ ਜਿਨ੍ਹਾਂ ਦਾ ਖੇਤਾਂ ਦੇ ਵਿੱਚ ਪਾਇਆ ਵਾ ਉਹਨਾਂ ਨੂੰ ਇਹ ਜ਼ਰੂਰ ਕਰਨਾ ਚਾਹੀਦਾ। ਤੇ ਕਿਸਾਨ ਭਰਾਵੋ, ਤੁਸੀਂ ਇਹ ਆਪਣਾ ਹੱਲ ਪੱਕੇ ਤੌਰ ਤੇ ਕਰ ਸਕਦੇ ਹੋ ਜੋ ਤੁਹਾਡੇ ਸਾਹਮਣੇ ਆ। ਸੋ ਵੀਡੀਓ ਦੇਖਣ ਦੇ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਆਪਾਂ ਅਜਿਹੇ ਵਿਸ਼ਿਆਂ ਦੇ ਉੱਪਰ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸੋ ਤਦ ਤੱਕ ਦੇ ਲਈ ਬਹੁਤ ਬਹੁਤ ਧੰਨਵਾਦ ਜੀ।